ਅੰਮ੍ਰਿਤਸਰ ਦੇ ਲਾਰੰਸ ਰੋਡ ਤੇ ਉਸ ਸਮੇਂ ਹਾਲਾਤ ਤਣਾਅਪੂਰਨ ਹੋ ਗਏ, ਜਦੋਂ ਇੱਕ ਐਕਟੀਵਾ ਸਵਾਰ ਤੇ ਇੱਕ ਸੈਂਟਰੋ ਕਾਰ ਸਵਾਰ ਨੌਜਵਾਨ ਦੇ ਵਿੱਚ ਤਿੱਖੀ ਬਹਿਸਬਾਜ਼ੀ ਹੋਈ ਅਤੇ ਬਾਅਦ ਵਿੱਚ ਦੋਵਾਂ ਦੀ ਆਪਸ ਵਿੱਚ ਹਾਥਾਪਾਈ ਵੀ ਦੇਖਣ ਨੂੰ ਮਿਲੀ। ਇਸ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੋਹਾਂ ਨੂੰ ਸਮਝਾਉਣ ਦੀ ਲੱਖ ਕੋਸ਼ਿਸ਼ ਕੀਤੀ ਗਈ, ਲੇਕਿਨ ਦੋਹਾਂ ਧਿਰਾਂ ਵੱਲੋਂ ਇੱਕ ਦੂਸਰੇ ਨਾਲ ਹਾਥਾਪਾਈ ਕੀਤੀ ਗਈ ਅਤੇ ਇੱਟਾਂ ਰੋੜੇ ਵੀ ਮਾਰੇ ਗਏ। ਇਸ ਦੌਰਾਨ ਸੈਂਟਰੋ ਕਾਰ ਸਵਾਰ ਨੌਜਵਾਨ ਵੱਲੋਂ ਕਿਹਾ ਕਿ ਐਕਟੀਵਾ ਸਵਾਰ ਨੌਜਵਾਨ ਨੇ ਹੈੱਡਫੋਨ ਲਗਾ ਕੇ ਉਸ ਨੂੰ ਸਾਈਡ ਮਾਰਨ ਦੀ ਕੋਸ਼ਿਸ਼ ਕੀਤੀ, ਇਸ ਨੂੰ ਲੈ ਕੇ ਸਾਰਾ ਵਿਵਾਦ ਹੋਇਆ। ਦੂਜੇ ਪਾਸੇ ਐਕਟੀਵਾ ਸਵਾਰ ਨੌਜਵਾਨ ਦਾ ਕਹਿਣਾ ਹੈ ਕਿ ਸੈਂਟਰੋ ਕਾਰ ਦਾ ਸਾਈਡ ਵਾਲਾ ਸ਼ੀਸ਼ਾ ਨਾ ਹੋਣ ਕਰਕੇ ਕਾਰ ਚਾਲਕ ਨੇ ਉਸ ਨੂੰ ਸਾਈਡ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਬਾਅਦ ਵਿੱਚ ਦੋਹਾਂ ਦੀ ਬਹਿਸਬਾਜ਼ੀ ਹੋਈ ਅਤੇ ਫਿਰ ਹਾਥਾਪਾਈ ਹੋ ਗਈ। ਇਸ ਦੌਰਾਨ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੁਣ ਤਮਾਸ਼ਾ ਦੇਖਿਆ ਲੈ ਛਡਾ ਦੀ ਯਾਰ।
ਮੇਰੇ ਕੋ ਆਈਡੀ ਨਹੀਂ। ਆਹੋ, ਆਈਡੀ।
ਇਧਰ ਪਿੱਛੇ ਹੋ ਕੇ ਅੱਗੇ ਨਹੀਂ ਆਈ ਜਾਂਦਾ, ਪਿੱਛੇ ਨਹੀਂ ਜਾਂਦਾ।
ਬੋਲੀ ਨਾ ਛੱਡ, ਗੱਲ ਕੀ ਹੋਈ ਆ?
ਖਲੋ ਲੋ ਯਾਰ,
ਕੀ ਗੱਲ ਹੋਈ?
ਆ ਗੱਡੀਆਂ ਫੜੋ, ਗੱਡੀ ਕਿਹੜੀ ਆ?
ਆ ਕਿਹੜੀ ਆ? ਮੈਂ ਚੰਗਾ ਭਲਾ ਇੰਡੀਕੇਟਰ ਦੇ ਕੇ ਮੈਂ ਉਧਰ ਨੂੰ ਮੁੜਨਾ, ਮੈਂ ਇੰਡੀਕੇਟਰ ਦੇ ਕੇ ਮੈਨੂੰ ਲੱਗਾ ਲਾਲ ਬੱਤੀ ਆ। ਇਹ ਆ ਕੇ ਇਹਨੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਹਨੇ ਮੈਨੂੰ ਕਿਹਾ, ਕਹਿੰਦਾ ਦੂਜਾ ਵੀ ਰੱਖਿਆ ਹੋਇਆ, ਕਿੱਥੇ ਚੱਲਾ, ਕਿੱਥੇ ਆ?
ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ। ਅ, ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ। ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ। ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ, ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ। ਨਾ ਰਾਈਟ ਸਾਈਡ ਵੇਖਦੇ ਪਏ ਆ, ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ।
ਮੈਂ ਐਕਟੀਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਉਹ ਕਹਿੰਦੇ ਪਏ ਕਿ ਵੈਪਨ ਹੈਗਾ ਸੀ ਤੁਹਾਡੇ ਕੋਲ?
ਨਹੀਂ ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ, ਉਧਰੋਂ ਮੇਰੇ ਭਰਾ ਆਏ ਫਿਰ।
ਤੁਹਾਡੀ ਦੁਕਾਨ ਕਿੱਥੇ ਹੈਗੀ ਹੈ?
ਮੇਰੀ ਦੁਕਾਨ ਆ ਨਹਿਰੂ ਸ਼ਾਪਿੰਗ ਕੰਪਲੈਕਸ। ਸਾਡਾ ਇਹ ਟਿਕਟਾਂ ਦਾ, ਟੂਰ ਐਂਡ ਟਰੈਵਲ ਦਾ ਕੰਮ ਹੈ।
ਕਿ ਤੁਸੀਂ ਕਹਿੰਦੇ ਪਏ ਕਿ ਮੇਰੇ ਡੈਡੀ ਇੱਥੇ ਹੁੰਦੇ, ਕੋਈ ਟੈਨਸ਼ਨ ਨਹੀਂ ਕੋਲ ਹੈਗਾ।
ਨਹੀਂ ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੇ ਹੋ ਕੇ ਗੱਲ ਕਰਦੇ ਆ, ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋਣੀ ਤੈਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਕੋ।
ਵੀ ਗੱਡੀ ਸੀ ਇੱਥੇ?
ਨਹੀਂ ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ, ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ, ਇਹਨਾਂ ਦੇ ਕਾਗਜ਼ੀ ਵੇਖੇ ਜਾਣ, ਇਹਨਾਂ ਕੋਲ ਪੂਰੇ ਹੈਗੇ ਜਾਂ ਨਹੀਂ ਹੈਗੇ। ਫਿਰ ਇਹਨਾਂ ਦਾ ਜੋ ਵੀ ਬੰਦਾ ਵਾ, ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟੀਵਾ ਨੇ ਮਾਰੀ ਆ, ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ। ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ ਕੀ ਹੈਗਾ ਉਹਦੇ ਕੋਲ? ਆਈ ਦੀ ਗਨ ਵਿਖਾਉਣ ਡਿਆ, ਕਹਿੰਦਾ ਮੇਰੇ ਤੋਂ ਆ ਵੀ ਹੈਗਾ। ਮੈਂ ਕਿਹਾ ਕਿੱਥੇ, ਕੱਢ ਦੇ, ਵਿਖਾ ਦੇ। ਨਾਲ ਪੁਲਿਸ ਵਾਲੇ ਇੱਥੇ, ਮੈਂ ਕਿਹਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ। ਕਹਿੰਦਾ ਮੇਰਾ ਪਿਓ ਇੱਥੇ, ਵੇਖ ਲਾਂਗੇ ਜੋ ਵੇਖ ਹੋਣਾ। ਇਹ ਇੰਨੀ ਗੱਲ ਮੁੰਡੇ ਦੀ ਸੀ। ਨਾਲ ਇਹ ਵੀ ਭਾਜੀ ਖਲੋਤੇ ਆ, ਨਾਲ ਸਾਰੇ ਆ ਗਏ। ਇਹਨਾਂ ਭਾਈ ਨੇ ਵੇਖਿਆ ਗੱਡੀ ਵੱਜੀ ਨਹੀਂ ਆ, ਵੱਜੀ ਵੀ ਨਹੀਂ ਗੱਡੀ। ਇਹ ਆ ਕੇ ਸਾਈਡ ਤੋਂ ਉਤਰ ਆ ਗਿਆ, ਕਹਿੰਦਾ ਬਾਹਰ ਨਿਕਲ ਲਾ, ਦੱਸੋ ਵੱਜੀ ਵੀ ਨਹੀਂ ਗੱਡੀ। ਮੈਂ ਕਿਹਾ ਇੱਥੇ ਇੱਥੇ ਕੈਮਰੇ ਲੱਗੇ ਆ ਬਿਲਕੁਲ, ਨਿ- ਨਿਕਲੇ ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ।
ਤੁਸੀਂ ਕਿਤੇ ਤੇ ਸੀ, ਉਹ ਕਿਤੇ ਤੇ ਸੀ?
ਅਸੀਂ ਕਾਰ ਤੇ ਸੀ ਭਾਜੀ। ਆ ਸਾਡ- ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ।
ਚਲੇ ਗਏ?
ਆਹ ਵੇਖੋ, ਉਹ ਜਾਣ ਡਿਆ। ਉਹਨੇ ਉਹਨਾਂ ਨੇ ਭਾਜੀ, ਉਹਨਾਂ ਨੇ। ਦੇਖੋ ਜੋ ਹੋਣਾ ਚਾਹੀਦਾ, ਦੇਖੋ ਜੇ ਇਹ ਥੋੜਾ ਨਾ ਹੋਏਗਾ ਕਿ ਪੁਲਿਸ ਵਾਲੇ ਪ- ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ। ਉਹ ਕੱਲਾ ਹੀ, ਬਾਅਦ ਚ ਜਦੋਂ ਕੋਈ ਆਇਆ ਯਾਰ ਸਾਥੀ ਆਇਆ, ਯਾਰ ਸਾਥੀ ਆਏ ਸੀ ਦੋ ਕੁ ਜਣੇ ਬਾਅਦ ਚ ਹੋਰ।
ਪਤਾ ਹੀ ਨਹੀਂ, ਮੈਂ ਪੁੱਛਦਾ ਇਹਨਾਂ ਨੂੰ ਕੀ ਗੱਲ ਹੋਈ।
ਕਿਹੜੀ ਜਗ੍ਹਾ? ਮੁੰਡੇ ਲੜਦੇ ਪਏ ਸੀ ਦੋ ਗੱਡੀ।
ਇਹ ਲਾਰੰਸ ਰੋਡ ਆ।
ਤੇ ਇੱਥੇ ਲੜਦਾ ਪਿਆ ਸੀ ਕੋਈ?
ਹਾਂਜੀ।
ਮੌਕੇ ਤੇ ਪਹੁੰਚੇ ਸੀ, ਲੜਦਾ ਪਿਆ ਕੋਈ?
ਇਹ ਨਾ ਕਿਤੇ ਕਾਰ ਵਾਲੇ ਨਾਲ ਐਕਟਿਵਾ ਟੱਚ ਹੋ ਗਈ ਆ।
ਹਾਂਜੀ।
ਉਹਦੇ ਕਰਕੇ ਆ। ਕੋਈ ਵੇਖਦੇ ਆ, ਇਹਨਾਂ ਨੂੰ ਪੁੱਛਦੇ ਕੀ ਗੱਲ ਨਹੀਂ, ਜ਼ਖਮੀ।
ਜ਼ਖਮੀ ਜ਼ੁਖਮੀ ਤੇ ਨਹੀਂ ਹੋਇਆ? ਦੋ ਜਣੇ ਲੜਦੇ ਪਏ ਸੀ?
ਦੋ ਜਣੇ ਲੜਦੇ ਪਏ।